ਜਾਂਦਾ ਹੈ ਕਿ ਮਾਰਯੋਗ ਐਰਜੀਪੀ ਸਾਹਿਬ ਪੁਸਤਕ ਐਸ ਵਾਈ ਜੀ ਦੀ ਦੁਸ਼ਦਰਦੇਸ਼ ਮੋਟਰ ਵਹੀਕਲ ਸੋਧ ਐਟ 2019 ਦੇ ਤਹਿਤ ਜੇਕਰ ਕੋਈ ਵੀ ਨਵਾਲਕ ਬੱਚਾ ਜਦੀ ਉਮਰ 18 ਸਾਲ ਤੋਂ ਘੱਟ ਹੈ ਉਹ ਕੋਈ ਵੀ ਵਹੀਕਲ ਕੋਵਿੰਦਰ ਜਾਂ ਚੋਪਗਿਆਵਾ ਅਧਿਕਾਰਾਤਮਕਾ ਫੜਿਆ ਗਿਆ ਤਾਂ ਕਾਰਵਾਈ ਕਰਦੇ ਹੋਏ ਉਸਦੇ ਮਾਪਾ ਪਿਤਾ ਨੂੰ 3 ਸਾਲ ਦੀ ਕੈਚ ਔਰ 25000 ਰੁਪਏ ਜੁਰਮਾਨਾ ਕਿਤਾ ਜਾਵੇਗਾ ਇਸ ਤੋਂ ਇਲਾਵਾ ਉਹ ਜਿਨਾਂ ਦੇ ਜੁਨਾਈਲ ਜਸਟਿਸ ਐਕਟ ਜੋ ਆਰ ਵੀ ਐਕਟ ਕਰਵਾਈ ਕੀਤੀ ਜਾਵੇਗੀ ਇਹਦੇ ਨਾਲ ਨਾਲ ਜਿਹੜਾ ਵਾਹਨ ਇਸ ਅਪਰਾਧ ਦੇ ਵਿੱਚ ਪਾਇਆ ਜਾਂਦਾ ਹੈ ਚਾਹੇ ਉਹ ਵਾਹਨ ਕੋਈ ਵੀਲਰ ਹੋਵੇ ਚਾਹੇ ਉਹ ਵਾਹਨ ਫੋਰ ਵੀਲਰ ਹੋਵੇ ਉਸ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਜਿਹਨੂੰ ਕਿ ਅਸੀਂ ਆਰਸੀ ਕਹਿੰਦੇ ਹਾਂ ਉਹ 1 ਸਾਲ ਦੇ ਲਈ ਉਹ ਰੱਦ ਕਰ ਦਿੱਤੀ ਜਾਵੇਗੀ। ਔਰ ਜਿਹੜਾ ਬੱਚਾ ਜੁਗਦਾਈ ਹੋਵੇਗਾ, ਜਿਹੜਾ ਬੱਚਾ ਅਵਾਲਗ ਹੋਵੇਗਾ, ਉਸ ਦਾ 25 ਸਾਲ ਦੀ ਉਮਰ ਤੱਕ ਡਰਾਈਵਿੰਗ ਲਾਇਸੈਂਸ ਜਿਹੜਾ ਨਹੀਂ ਬਣ ਸਕਦਾ, ਜੋ ਕਿ ਆਮ ਤੌਰ ਤੇ ਪਰ 18 ਸਾਲ ਦੀ ਉਮਰ ਦੇ ਟਾਈਮ ਤੇ ਬਣ ਜਾਂਦਾ ਹੈ। ਇੱਕ ਬਹੁਤ ਹੀ ਜ਼ਿਆਦਾ ਸਵਾਲ ਲੋਕਾਂ ਦੇ ਆ ਰਹੇ ਸਨ ਮੋਬਾਈਲਾਂ ਤੇ ਵੀ, ਸੋਸ਼ਲ ਮੀਡੀਆ ਤੇ ਵੀ ਕਿ ਉਹਨਾਂ ਦੇ ਬੱਚਿਆਂ ਦੇ ਜਿਹੜੇ ਲਾਇਸੈਂਸ ਹੈ ਗਾਹੇ ਹੀ ਹੋ ਗਏ। ਉਹ 17 ਸਾਲ ਦੀ ਉਮਰ ਦੇ ਵਿੱਚ ਵੱਧ ਚੁੱਕੇ ਹੋਏ ਜਿਹਦੇ ਉੱਪਰ ਗੈਰ ਲਿਖਿਆ ਹੈ। ਉਹਦੇ ਮੁਤਲਕ ਮਿਤੀ 26 ਤਰੀਕ ਨੂੰ ADGP ਸਾਹਿਬ ਵੱਲੋਂ ਇੱਕ ਖੇਡ ਆਰਡਰ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ ਉਹਦੇ ਮੁਕਾਬਕ ਸਿਰਫ 50 CC ਜਿਹੜਾ ਵਾਈਕਲ ਦੀ ਹੌਸਪਾਵਰ ਜਿਹੜੀ 50 CC ਹੋਵੇਗੀ ਉਹ ਬੱਚਾ ਕੇਵਲ ਉਹ ਹੀ ਵਾਈਕਲ ਚਲਾ ਸਕਦਾ ਹੈ ਇਲੈਕਟ੍ਰਿਕ ਵਾਈਕਲ ਆਉਂਦਾ ਹੈ 50 CC ਦਾ ਇਸ ਤੋਂ ਇਲਾਵਾ ਨਾ ਤਾਂ ਕੋਈ ਐਕਟਿਵਾ ਨਾ ਕੋਈ ਜੁਪੀਟਰ ਨਾ ਕੋਈ ਅਸੈਂਸ ਜੇ ਉਹ ਬੱਚਾ ਫੜਵਾ ਗਿਆ ਤੇ ਉਹਦੇ ਮਾਪੇ ਨੂੰ 3 ਸਾਲ ਦੀ ਕੈਦ ਔਰ 25000 ਰੁਪਏ ਜਿਹੜਾ ਹੈ ਕੀਤਾ ਜਾਵੇਗਾ ਧੰਨਵਾਦ 31 ਸਤ 2024 ਤੱਕ ਅਸੀਂ ਤੁਹਾਨੂੰ ਜਾਗਰੂ ਕਰਦੇ ਰਵਾਂਗੇ ਅਲੱਗ-ਅਲੱਗ ਸਮਿਆਂ ਲਗਾ ਕੇ ਲੈਕਚਰ ਵੀ ਲਗਾ ਕੇ ਮੁਲਾਕਾਤ ਕਰਕੇ ਔਰ ਇਹਦੀ ਜਿਹੜੀ پالਨਾ ਹੈ ਉਹ 1 ਅੱਠ 2024 ਤੋਂ ਲਾਗੂ ਹੋ ਜਾਣਾ ਹੈ ਔਰ ਅਗਰ 1 ਅੱਠ 2024 ਵਾਲੇ ਦਿਨ ਤੋਂ ਬਾਅਦ ਜੇ ਕੋਈ ਫਰਿਆਦ ਹੁੰਦਾ ਹੈ ਪਔਰ ਤਾਂ ਉਹਨਾਂ ਮਾਪੇ ਅਤੇ ਕਾਗਿਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ 3 ਸਾਲ ਦੀ ਕੈਦ ਔਰ 25000 ਰੁਪਏ ਜਿਹੜਾ ਹੈ ਉਹ ਜੁਰਮਾਨਾ ਕਿੱਦਾਂ ਜਾਵੇਗਾ